ਜਿਵੇਂ ਅਸੀਂ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਵੀ ਦਿਵਸ ਵੀ ਮਨਾ ਰਹੇ ਹਾਂ ਨਾ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਰਥਾਏ ਭੱਟਾਂ ਨੇ ਆਪਣੇ ਸਵਈਆਂ ਦੇ ਅੰਦਰ ਜ਼ਿਕਰ ਕੀਤਾ, ਸ਼ਾਇਦ ਸਾਡਾ ਧਿਆਨ ਨਹੀਂ ਗਿਆ ਕਦੀ। ਭਾਈ ਸਾਹਿਬ ਜੀ ਨੇ ਜਿਹੜਾ ਪਹਿਲਾ ਸ਼ਬਦ ਪੜ੍ਹਿਆ, ਉਹ ਸ਼ਬਦ ਦੇ ਬੋਲ ਸਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਬੜੀ ਵਾਰੀ ਆਪਾਂ ਸ਼ਬਦ ਪੜ੍ਹਿਆ, ਪਰ ਇਸ ਸ਼ਬਦ ਦਾ ਸਾਡੀ ਪ੍ਰੈਕਟੀਕਲ ਜ਼ਿੰਦਗੀ ਦੇ ਨਾਲ ਬੜਾ ਸੰਬੰਧ ਹੈ। ਸੰਸਾਰ ਦੇ ਅੰਦਰ ਦੋ ਚੀਜ਼ਾਂ ਹੈ, ਇੱਕ ਰਾਜ ਤੇ ਦੂਜੀ ਜੋਗ। ਰਾਜ ਦਾ ਮਤਲਬ ਹੁੰਦਾ ਹੈ ਕਿਸੇ ਰਾਜ ਦੇ ਪ੍ਰਤੀ, ਜਿਵੇਂ ਰਾਜੇ ਪੁਰਾਣੇ ਸਮੇਂ ਦੇ ਰਹੇ ਨੇ, ਆਪਣੇ ਰਾਜ ਵਾਸਤੇ ਲੜਦੇ ਰਹੇ ਨੇ, ਆਪਣੇ ਰਾਜ ਦੀ ਪ੍ਰਾਪਤੀ ਵਾਸਤੇ ਲੜਦੇ ਰਹੇ ਨੇ, ਆਪਣੇ ਰਾਜ ਦੀ ਰੱਖਿਆ ਵਾਸਤੇ ਲੜਦੇ ਰਹੇ ਨੇ। ਰਾਜ। ਅੱਜ ਜਿੰਨੀ ਵੀ ਸੰਸਾਰ ਦੇ ਅੰਦਰ ਦੌੜ ਹੈ, ਸਾਰੀ ਦੀ ਸਾਰੀ ਦੌੜ ਜਿਹੜੀ ਹੈ ਉਹ ਰਾਜ ਦੀ ਹੈ। ਭਾਰਤ ਦੀ ਜਿਹੜੀ ਹਕੂਮਤ ਹੈ, ਉਹਦੀ ਵੀ ਦੌੜ ਜਿਹੜੀ ਹੈ ਉਹ ਰਾਜ ਦੀ ਹੈ। ਉਹ ਕਿਸੇ ਵੀ ਤਰੀਕੇ ਦੇ ਨਾਲ ਹਕੂਮਤ ਚਾਹੇ ਭਾਰਤ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ, ਚਾਹੇ ਅਮਰੀਕਾ ਹੈ, ਅਮਰੀਕਾ ਪੂਰੀ ਦੁਨੀਆ ਦੇ ਉੱਤੇ ਰਾਜ ਕਰਨਾ ਚਾਹੁੰਦਾ ਹੈ। ਦੋ ਹੀ ਚੀਜ਼ਾਂ ਦੀ ਪ੍ਰਮੁੱਖਤਾ ਹੈ, ਜਾਂ ਤੇ ਮਨੁੱਖ ਰਾਜ ਚਾਹੁੰਦਾ ਹੈ ਜਾਂ ਮਨੁੱਖ ਫਿਰ ਭਗਤੀ ਚਾਹੁੰਦਾ ਹੈ, ਜੋਗ। ਹੁਣ ਜਦੋਂ ਭੱਟਾਂ ਨੇ ਸਵਈਏ ਉਚਾਰਨ ਕੀਤੇ ਤੇ ਉਹਨਾਂ ਨੇ ਕੀ ਦੇਖਿਆ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਪੂਰੀ ਹੋਈ ਕਰਾਮਾਤ, ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਕਰਾਮਾਤ ਪੂਰੀ ਕੀਤੀ। ਕਿਹੜੀ? ਰਾਜ ਜੋਗ ਤਖਤ ਦੀਅਨ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦੋ ਚੀਜ਼ਾਂ ਦਿੱਤੀਆਂ ਨੇ, ਰਾਜ ਵੀ ਦਿੱਤਾ ਹੈ ਤੇ ਜੋਗ ਵੀ ਦਿੱਤਾ ਹੈ। ਜਦੋਂ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜਾਂਦੇ ਹਾਂ ਤੇ ਇਹਨਾਂ ਪੰਕਤੀਆਂ ਦੀ ਜਦੋਂ ਵਿਚਾਰ ਇਤਿਹਾਸ ਦੇ ਰਾਹੀਂ ਸਮਝਣ ਦਾ ਯਤਨ ਕਰੀਏ ਵੀ ਗੁਰੂ ਰਾਜ ਕਿਵੇਂ ਦਿੰਦਾ ਹੈ। ਜਦੋਂ ਤੂੰ ਰਾਜ ਵੀ ਮੰਗਣਾ ਹੈ ਨਾ, ਤੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਰਾਜ ਮੰਗ। ਜਦੋਂ ਖਾਲਸਾ ਰਾਜ ਪ੍ਰਗਟ ਹੋਇਆ, ਕਿੱਥੋਂ ਪ੍ਰਗਟ ਹੋਇਆ? ਇਤਿਹਾਸ ਦੀ ਖੋਜ ਕਰੋ। ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਵਿੱਚੋਂ ਹੀ ਰਾਜ ਨਿਕਲਿਆ, ਖਾਲਸਾ ਰਾਜ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਕਿੱਥੇ ਆਏ ਨੇ? ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਆਏ ਨੇ, ਇਸ਼ਨਾਨ ਕਰਨ ਵਾਸਤੇ ਆਏ ਨੇ। ਜਾ ਰਹੇ ਨੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ, ਝਾੜੀਆਂ ਦੇ ਵਿੱਚ ਛਿਪ ਗਏ ਨੇ। ਕਿਉਂ? ਸਾਹਮਣੇ ਮੁਗਲ ਫੌਜ ਖੜ੍ਹੀ ਹੈ। ਹੈ ਤੇ ਵਾਰਤਾ ਹੀ ਹੈ ਨਾ। ਮੁਗਲ ਫੌਜ ਦੇ ਸਿਪਾਹੀ ਕੁਝ ਖੜ੍ਹੇ ਨੇ ਤੇ ਝਾੜੀਆਂ ਦੇ ਵਿੱਚ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੇ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੋਂ ਮੱਥਾ ਟੇਕ ਕੇ ਆਏ ਨੇ। ਮੁਗਲਾਂ ਦੀਆਂ ਗੱਲਾਂ ਸੁਣਦੇ ਨੇ। ਗੱਲਾਂ ਸੁਣ ਕੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ, ਖਾਲਸਾ ਤੇ ਮਰਦਾ ਹੀ ਨਹੀਂ ਕਦੇ, ਕਿਉਂਕਿ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਤੇ ਮੌਜ ਦੇ ਵਿੱਚੋਂ ਪੈਦਾ ਹੋਇਆ, ਜਿਹੜਾ ਮੌਜ ਦੇ ਵਿੱਚੋਂ ਪੈਦਾ ਹੋ ਸਕਦਾ, ਉਹ ਮਰਦਾ ਕਿਵੇਂ ਹੈ? ਉਹ ਤੇ ਮਰਦਾ ਹੀ ਨਹੀਂ।
ਤੇ ਇਹ ਕਹਿੰਦੇ ਪਏ ਆ ਵੀ ਖਾਲਸਾ ਖਤਮ ਕਰ ਦਿੱਤਾ ਗਿਆ, ਸਿੱਖ ਖਤਮ ਕਰ ਦਿੱਤਾ ਗਿਆ। ਦਰਬਾਰ ਸਾਹਿਬ ਦੇ ਵਿੱਚੋਂ ਮੱਥਾ ਟੇਕ ਕੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਆਪਣੇ ਘਰ ਵੱਲ ਨੂੰ ਜਾ ਰਹੇ ਨੇ। ਮੁਗਲਾਂ ਦੇ ਬੋਲ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੇ ਨੇ ਤੇ ਕਹਿੰਦੇ ਨੇ, ਨਹੀਂ, ਹੁਣ ਖਾਲਸੇ ਰਾਜ ਦੀ ਸਥਾਪਨਾ ਆਉਣ ਦਾ ਸਮਾਂ ਆ ਗਿਆ। ਉਹ ਖਾਲਸੇ ਦਾ ਜਿਹੜਾ ਰਾਜ, ਜਿਹੜਾ ਉਸ ਵੇਲੇ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਨੇ ਸਥਾਪਿਤ ਕੀਤਾ, ਚਾਹੇ 2 ਦਿਨ ਦਾ ਸੀ, ਚਾਹੇ ਹਫ਼ਤੇ ਦਾ ਸੀ, ਉਹ ਰਾਜ ਕਿੱਥੋਂ ਨਿਕਲਿਆ ਹੈ? ਸੋਚ ਕੇ ਦੇਖੋ, ਉਹ ਰਾਜ ਦੀਆਂ ਜੜ੍ਹਾਂ ਕਿੱਥੇ ਹੈ? ਉਹ ਰਾਜ ਦੀਆਂ ਜੜ੍ਹਾਂ ਏ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੂਰੀ ਸਿੱਖ ਰਾਜ ਦੇ ਅੰਦਰ ਜਿਹੜੀਆਂ 12 ਮਿਸਲਾਂ ਸੀ, ਉਹ 12 ਮਿਸਲਾਂ ਨੂੰ ਇੱਕ ਮਿਸਲ ਬਣਾ ਕੇ ਖਾਲਸਾ ਰਾਜ ਜਿਹੜਾ ਤਿੱਬਤ ਤੇ ਭੂਟਾਨ ਤੱਕ ਗਿਆ ਏ, ਜਿਹੜੇ ਖਾਲਸੇ ਰਾਜ ਨੇ ਅਫਗਾਨਿਸਤਾਨ ਤੱਕ ਮੱਲਾਂ ਮਾਰੀਆਂ ਨੇ, ਉਸੇ ਖਾਲਸੇ ਰਾਜ ਦੀ ਸਥਾਪਨਾ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜਦੋਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਜਾਂਦੇ ਆ ਤੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਪਿਆ ਏ, ਇਹ ਖਾਲਸਾ ਰਾਜ ਗੁਰੂ ਰਾਮਦਾਸ ਮਹਾਰਾਜ ਨੇ ਤਰੁੱਠ ਕੇ ਦਿੱਤਾ ਏ। ਉਹ ਰਾਜ ਕਿੱਥੋਂ ਨਿਕਲਿਆ? ਗੁਰੂ ਰਾਮਦਾਸ ਮਹਾਰਾਜ ਤੋਂ। ਕਿਹਨੇ ਦਿੱਤਾ ਏ? ਗੁਰੂ ਅਮਰਦਾਸ ਮਹਾਰਾਜ ਨੇ ਗੁਰਤਾ ਗੱਦੀ ਦੇਣ ਵੇਲੇ ਇਹ ਵਡਿਆਈ ਦਿੱਤੀ ਹੈ, ਰਾਜ ਜੋਗ। ਦੁਨੀਆ ਦੇ ਵਿੱਚ ਭਗਤੀ ਹੈ। ਦਰਬਾਰ ਸਾਹਿਬ ਦੇ ਚਾਰ ਰਸਤੇ ਆ, ਚਾਰ ਦਰਵਾਜ਼ੇ ਆ, ਔਰ ਚਾਰੇ ਦਰਵਾਜ਼ੇ ਇਹ ਦੱਸਦੇ ਆ, ਚਾਰਾਂ ਦਿਸ਼ਾਵਾਂ ਦੇ ਵਿੱਚੋਂ, ਚਾਰਾਂ ਧਰਮਾਂ ਦੇ ਵਿੱਚੋਂ ਜੇ ਕਿਸੇ ਨੇ ਰਾਜ ਦੀ ਪ੍ਰਾਪਤੀ ਵਾਸਤੇ ਆਉਣਾ ਹੈ, ਉਹ ਵੀ ਗੁਰੂ ਰਾਮਦਾਸ ਮਹਾਰਾਜ ਤੋਂ ਆਣ ਕੇ ਲੈ ਸਕਦਾ ਹੈ। ਜਿਹਨੇ ਜੋਗ ਦੀ ਪ੍ਰਾਪਤੀ ਕਰਨੀ, ਉਹ ਵੀ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਆ ਕੇ ਲੈ ਸਕਦਾ ਹੈ। ਅੱਜ ਤੁਸੀਂ ਆਹ ਧਰਤੀ ਦੇ ਉੱਤੇ ਭਾਵੇਂ 500 ਟਰੱਕਾਂ ਦੇ ਮਾਲਕ ਹੈ, ਕਿੰਨਿਆਂ ਸਟੋਰਾਂ ਦੇ ਮਾਲਕ ਹੈ, ਮੰਗਿਆ ਕਿੱਥੋਂ ਹੈ? ਮੰਗਿਆ ਕਿੱਥੋਂ ਹੈ? ਰਾਜ। ਇਹ ਰਾਜ ਕਿਹਤੋਂ ਮੰਗਿਆ ਤੁਸੀਂ? ਗੁਰੂ ਰਾਮਦਾਸ ਤੋਂ ਮੰਗਿਆ ਹੈ ਨਾ। ਤੇ ਗੁਰੂ ਰਾਮਦਾਸ ਮਹਾਰਾਜ ਨੇ ਤੁਹਾਡੀ ਝੋਲੀ ਭਰੀ ਹੈ। ਗੁਰੂ ਰਾਮਦਾਸ ਮਹਾਰਾਜ ਨੂੰ ਦੋ ਤਖਤ ਦਿੱਤੇ ਨੇ ਗੁਰਬਾਣੀ ਦੇ ਮੁਤਾਬਕ। ਗੁਰੂ ਰਾਮਦਾਸ ਮਹਾਰਾਜ ਨੂੰ ਰਾਜ ਦਾ ਤਖਤ ਵੀ ਦਿੱਤਾ ਹੈ ਤੇ ਜੋਗ ਦਾ ਤਖਤ ਵੀ ਦਿੱਤਾ ਹੈ, ਤੇ ਸਿੱਖ ਵਾਸਤੇ ਇਹ ਹਦਾਇਤ ਕੀਤੀ ਹੈ, ਜੋ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਇਹ ਰਾਜ ਜੋਗ ਦੀ ਪ੍ਰਾਪਤੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਸ਼ਬਦ ਦੇ ਅੰਦਰ, ਜੇ ਤੂੰ ਗੁਰੂ ਦਾ ਸਿੱਖ ਅਖਵਾਉਣਾ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਇਹ ਜਦੋਂ ਤੂੰ ਬਾਣੀ ਗਾਵੇਂਗਾ, ਇਸ ਬਾਣੀ ਦੇ ਵਿੱਚੋਂ ਹੀ ਤੈਨੂੰ ਰਾਜ ਤੇ ਜੋਗ ਮਿਲਣਾ ਹੈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰਿ ਰਾਏ। ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਕਿਹਦੇ ਉੱਤੇ ਹੋਣੀ ਹੈ? ਗੁਰੂ ਸਾਹਿਬ ਕਹਿੰਦੇ, ਜਿਹੜਾ ਆਪਣੇ ਆਪ ਨੂੰ ਸਵਾਰ ਲੈਂਦਾ ਹੈ।